ਧੰਨ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਸਿੱਠਣੀਆਂ ਦੇਣ ਦੀਆਂ ਬੀਬੀਆਂ।
ਨਾਨਕ ਦੀ ਚੱਲੀ ਏ ਬਰਾਤ ਜੀ ਵਧਾਈ ਹੋਵੇ, ਨਾਨਕ ਦੀ ਚੱਲੀ ਏ ਬਰਾਤ ਜੀ ਵਧਾਈ ਹੋਵੇ। ਸੁਲਤਾਨਪੁਰ ਵਾਲਿਆਂ ਨੂੰ ਹੋਵੇ। ਸੰਗਤ ਘੋੜੀਆਂ ਗਾਉਂਦੀ। ਬਾਬੇ ਨਾਨਕ ਨੇ
ਸੁਲਤਾਨਪੁਰ ਹੱਟੀ ਪਾਲੀ ਬਾਬੇ ਨਾਨਕ ਨੇ, ਸੁਲਤਾਨਪੁਰ ਹੱਟੀ ਪਾਲੀ ਬਾਬੇ ਨਾਨਕ ਨੇ,
ਸੁਲਤਾਨਪੁਰ ਹੱਟੀ ਪਾਲੀ ਜੀ ਬਾਬੇ ਨਾਨਕ ਨੇ, ਸੁਲਤਾਨਪੁਰ ਹੱਟੀ ਪਾਲੀ ਜੀ ਬਾਬੇ ਨਾਨਕ ਨੇ,
ਸੁਲਤਾਨਪੁਰ ਹੱਟੀ ਪਾਲੀ ਬਾਬੇ ਨਾਨਕ ਨੇ, ਸੁਲਤਾਨਪੁਰ ਹੱਟੀ ਪਾਲੀ ਬਾਬੇ ਨਾਨਕ ਨੇ।
ਰਟੀ ਤੇਰਾ ਤੇਰਾ ਦੀ ਰਟੀ ਜੀ ਬਾਬੇ ਨਾਨਕ ਨੇ, ਰਟੀ ਤੇਰਾ ਤੇਰਾ ਦੀ ਰਟੀ ਜੀ ਬਾਬੇ ਨਾਨਕ ਨੇ,
ਤੇਰਾ ਤੇਰਾ ਦੀ ਰਟੀ ਜੀ ਬਾਬੇ ਨਾਨਕ ਨੇ, ਰਟ ਤੇਰਾ ਤੇਰਾ ਦੀ ਰਟੀ ਜੀ ਬਾਬੇ ਨਾਨਕ ਨੇ।
ਸੁਲਤਾਨਪੁਰ ਪਾਲੀ ਹਟੀ ਜੀ ਬਾਬੇ ਨਾਨਕ ਨੇ, ਸੁਲਤਾਨਪੁਰ ਪਾਲੀ ਹਟੀ ਜੀ ਬਾਬੇ ਨਾਨਕ ਨੇ,
ਸੁਲਤਾਨਪੁਰ ਪਾਲੀ ਹੱਟੀ ਜੀ ਬਾਬੇ ਨਾਨਕ ਨੇ, ਸੁਲਤਾਨਪੁਰ ਪਾਲੀ ਹੱਟੀ ਜੀ ਬਾਬੇ ਨਾਨਕ ਨੇ।
ਵਿੱਚ ਰੱਖ ਲਈ ਕਣਕ ਮੱਕੀ ਜੀ ਬਾਬੇ ਨਾਨਕ ਨੇ, ਵਿੱਚ ਰੱਖ ਲਈ ਕਣਕ ਮੱਕੀ ਜੀ ਬਾਬੇ ਨਾਨਕ ਨੇ,
ਰੱਖ ਲਈ ਕਣਕ ਮੱਕੀ ਜੀ ਬਾਬੇ ਨਾਨਕ ਨੇ, ਵਿੱਚ ਰੱਖ ਲਈ ਕਣਕ ਮੱਕੀ ਜੀ ਬਾਬੇ ਨਾਨਕ ਨੇ।
ਰਟੀ ਤੇਰਾ ਤੇਰਾ ਦੀ ਰਟੀ ਚ ਬਾਬੇ ਨਾਨਕ ਨੇ, ਰਟੀ ਤੇਰਾ ਤੇਰਾ ਦੀ ਰਟੀ ਚ ਬਾਬੇ ਨਾਨਕ ਨੇ।
ਬਾਬੇ ਨਾਨਕ ਦਾ ਵਿਆਹ ਸਿੱਠਣੀਆਂ ਦੇ ਰਹੇ ਬਾਬੇ ਨਾਨਕ ਦਾ ਵਿਆਹ ਸੁਲਤਾਨਪੁਰ ਲੋਧੀ।
ਦੀ ਰਟੀ ਬਾਬੇ ਨਾਨਕ ਨੇ,
ਰਟੀ ਤੇਰਾ ਤੇਰਾ ਦੀ ਰਟੀ ਚ ਬਾਬੇ ਨਾਨਕ ਨੇ, ਰਟੀ ਤੇਰਾ ਤੇਰਾ ਦੀ ਰਟੀ ਚ ਬਾਬੇ ਨਾਨਕ ਨੇ,
ਤੇਰਾ ਤੇਰਾ ਦੀ ਰਟੀ ਜੀ ਬਾਬੇ ਨਾਨਕ ਨੇ, ਤੇਰਾ ਤੇਰਾ ਦੀ ਰਟੀ ਜੀ ਬਾਬੇ ਨਾਨਕ ਨੇ।
ਸੁਲਤਾਨਪੁਰ ਪਾਲੀ ਹਟੀ ਚ ਬਾਬੇ ਨਾਨਕ ਨੇ, ਸੁਲਤਾਨਪੁਰ ਪਾਲੀ ਹਟੀ ਚ ਬਾਬੇ ਨਾਨਕ ਨੇ,
ਸੁਲਤਾਨਪੁਰ ਪਾਲੀ ਹੱਟੀ ਜੀ ਬਾਬੇ।